ਜੱਪੂ, ਇੱਧਰ ਆ ਜਾ। ਹੁਣ ਇੱਥੇ ਫੋਟੋ ਖਿੱਚ ਲੈ ਮੇਰੀ। ਕਿ ਤੁਸੀਂ ਹੈ ਜੱਪੂ, ਹੁਣ ਅੰਦਰ ਆ ਗਏ ਤੁਸੀਂ। ਉਹ ਸਾਰਾ
ਝਾੜੂ ਧੀ ਨੇ ਮੇਰੀ ਨੇ ਅੰਦਰ ਵੀ ਲਾਉਣਾ ਪਾਪਾ ਵੱਲ।
ਅਹ, ਸਾਰਾ ਕੱਢੂਗੀ ਗੰਦ।
ਤੂੰ ਤਾਂ ਨਹੀਂ ਲਾਉਂਦੀ ਗੀ, ਤੈਨੂੰ ਤਾਂ ਨਹੀਂ ਫਿਕਰ ਹੈ, ਤੈਨੂੰ ਤਾਂ ਨਹੀਂ ਫਿਕਰ, ਮੇਰੇ ਪੁੱਤ ਨੂੰ ਤਾਂ ਫਿਕਰ ਰਹਿੰਦਾ।
ਮੰਮਾ ਨੇ ਤੇ ਕੱਢ ਲਿਆ ਸਾਰਾ ਗੰਦ। ਲਓ।
ਅੱਜ ਕੱਲ੍ਹ japnoor ਮੇਰਾ ਬਹੁਤ ਕਰਦਾ।
ਆਹੋ, ਪਾਪਾ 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 ਲਾਈ ਹੁੰਦੀ ਆ। ਕੀ ਆ ਗਿਆ? ਰੋਟੀਆਂ? ਆਂਟੀ, ਰੋਟੀਆਂ ਹੈਗੀਆਂ?
ਰੋਟੀਆਂ ਪਰਸੋਂ ਨੂੰ।
ਇੱਕ ਅੱਧੀ ਪਈ ਹੋਣੀ ਕਿ ਨਹੀਂ?
ਕਿਹੜੀ?
ਨਹੀਂ ਹੈਗੀਆਂ, ਹੈ ਨਹੀਂ, ਹੈ ਨਹੀਂ ਪਤਾ।
ਕੌਣ ਆ? ਬੱਚੇ ਆ?
ਆਂਟੀ ਓਲੀ ਰੋਟੀ ਲੈ।
ਆਹੋ, ਉਹ ਕਹ ਇੱਕ ਦੋ ਚਾਰ ਦਿਨਾਂ ਤੋਂ ਲੈ ਜਾ ਕਰੋ ਕੋਈ।
ਹਾਂ।
ਇੱਕ ਅੱਧੀ ਦਾ ਕੀ ਦੇਣਾ?
ਆਂਟੀ, ਕੌਣ ਆਇਆ? ਰੋਟੀ ਲੈਣ ਆਂਟੀ ਆਈ ਹੈ
ਇੱਕ ਅੱਧੀ ਕਿ ਕੱਲ ਨੂੰ ਲੈ ਜਾਓ ਅੱਧੀ।
ਕੱਲ ਨੂੰ। ਕਿ ਆਂਟੀ ਕੱਲ ਨੂੰ ਲੈ ਜਿਓ। ਕੀ ਕਰਨਗੇ ਕੱਲ ਨੂੰ? ਝਾੜੂ ਲਾਤਾ ਸਾਰਾ? ਲਾਤਾ? ਕਰਤੀ ਸਫਾਈ ਸਾਰੀ? ਜਾਏ, ਬੜਾ ਸਿਆਣਾ ਪੁੱਤ ਮੈਂ।
ਪੋਚੇ ਪੋਚੇ ਲਾਤੇ? ਪੋਚੇ ਪੋਚੇ ਵੀ ਲਾਤੇ?
ਕੋ ਹਾਂ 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 ਹਾਂ, ਮੈਂ ਕਿੰਨੇ ਸੋਹਣਾ।
ਨਹੀਂ ਲਾਏ। ਆਹ ਸੁੱਚੂ ਵਾਲੇ ਸਾਦਾ ਲੱਗਦਾ ਨਹੀਂ ਤੇ ਤੂੰ।
ਨਹੀਂ, ਸੁਸੂ ਲਾ ਕੇ ਕਰਕੇ ਤੇ ਕਰ ਹੀ ਮਾਰੀ ਦਿੰਦੀ ਹੈ।
ਮਾਰਦੀ ਵੀ ਪੈਰ ਨਾਲ, ਹੱਥ ਵੀ ਨਹੀਂ ਲਾਉਂਦੀ।
ਹੱਥ ਮੈਂ ਜੋ ਮਾਰਦੀ ਆ ਕਿਸੇ ਟਾਈਮ ਤਾਂ ਕਰਕੇ। ਹਾਂਜੀ, ਚਾਚੂ ਝਾੜੂ ਕਹੀ ਜਾਂਦੀ ਚਾਚੂ। ਆ ਜਾ ਫਿਰ, ਅੰਦਰ ਆ ਜਾਓ। ਬਸ ਕਰੋ ਸਫਾਈਆਂ, ਸਾਰੇ ਕਹਿਣਗੇ japnoor ਅਜੇ ਨਿੱਕੀ ਜਿਹੀ ਹੈਗੀ, ਸਫਾਈਆਂ ਕਰਾ।
ਅਸੀਂ ਪਹੁੰਚ ਗਏ ਬਾਘਾ ਪੁਰਾਣਾ।
ਅਮਨ ਚਾਚੀ, ਅਮਨ ਚਾਚੀ, ਦੁਬਾਰਾ ਬੋਲ, ਦੁਬਾਰਾ ਬੋਲ। ਅਮਨ ਚਾਚੀ। ਲੈਸ ਨਹੀਂ ਲਾਉਣ ਦੇ ਰਹੀ ਮਾੜੀ ਤੇ ਥੋੜੀ ਜਿਹੀ ਰਹਿ ਗਈ ਲਾਸਟ ਤੇ।
ਜਪਨੂਰ, ਮੈਨੂੰ ਵੀ ਪਾਰ ਕਰ ਦੋ ਯਾਰ।
ਜਾਂ ਪਾਪਾ ਨੂੰ ਪਾਰ ਕਰ।
ਹੋ ਵੀ ਮੇਰਾ ਕਾਕਾ ਪਾਰ ਕਰਨ ਆਇਆ। ਇਧਰ ਵੀ ਕਰ ਦੋ, ਕਰ ਦੋ।
ਦਿਖਾਉਂ ਹੁਣ। ਆ ਦੇਖੋ, ਲਾਸਟ ਤੇ ਮੇਰੀ ਲ- ਲੈਸ ਲਾਣੀ ਰਹਿ ਗਈ। ਚੀਜ਼ ਬਹੁਤ ਸੋਹਣੀ ਬਣ ਗਈ, ਦੇਖੋ ਉਹ ਹਨਾ, ਲੈਸਾਂ ਲਾ ਕੇ।
ਹੂੰ ਹੂੰ ਹੂੰ
ਐਤਕੀ ਗਲੇ ਇਹ ਆ ਆ ਚੀਜ਼ ਗਲੇ ਦੀ ਮੈਂ ਚਾਹ ਰਹੀ ਸੀ, ਅੰਦਰ ਬਾਹਰ ਲੈਸ ਗਲੇ ਦੇ।
ਹੂੰ।
ਜੱਪੂ, ਹੱਟ ਤੇ ਸਹੀ, ਦਿਖਾਣ ਤੇ ਦੇ। ਇੱਕ ਹੋਰ ਸੂਟ ਲਿਆ, ਬਸ ਇਹ ਲਾਸਟ ਸੂਟ ਸੀਤਾ ਇਹਦਾ, ਉਸ ਤੋਂ ਬਾਅਦ ਨਹੀਂ ਕੋਈ ਬਣਾਉਣਾ। ਹੂੰ ਹਟ ਜਾਣਾ ਜੱਪੂ, ਮੈਨੂੰ ਦਿਖਾਣ, ਮੈਨੂੰ ਇਹ ਲੈਸ ਲਾਉਣ ਦੇ ਬਸ ਰਹਿ ਗਈ ਲਾਸਟ।
ਅਸੀਂ ਆ ਗਏ ਸੀ ਮਾਰਕੀਟ ਤੋਂ। ਹਾਂ,
ਇਧਰੋਂ ਵੇਖ ਕੇ ਖਿੱਚੀ
ਤੇ ਅਸੀਂ ਨਾ ਅੱਜ ਸਾਗ ਲਿਆਂਦਾ, ਤੇ ਕਿਉਂਕਿ ਸਾਗ ਨਜ਼ਰ ਆ ਜਾਏ ਤੇ ਸਾਗ ਛੱਡੇ ਕੋਈ ਐ ਹੋ ਹੀ ਨਹੀਂ ਸਕਦਾ।
ਲੈ ਖਿੱਚੀ
ਤੇ ਤੁਹਾਡੇ ਭਾਜੀ ਕਹਿੰਦੇ ਪਹਿਲੇ ਮੇਰੀ ਫੋਟੋ ਖਿੱਚਦੇ ਸਾਗ ਦੇ ਤੇ, ਕਿਉਂਕਿ ਸਾਗ ਵਗੈਰਾ ਦਾ ਕੰਮ ਨਾ ਜਿਹੜਾ ਫੜਿਆ ਹੋਇਆ ਕੱਟਣ ਵੱਢਣ 'ਚ, ਕੋਈ ਵੀ ਚੀਜ਼ ਸਬਜ਼ੀ ਸੁਬਜ਼ੀ 'ਚ, ਤੇ ਤੁਹਾਡੇ ਭਾਜੀ ਨੇ ਹੀ ਕੱਟਣੀ ਆ, ਹੋਰ ਕਿਸੇ ਨੇ ਨਹੀਂ ਕੱਟਣੀ।
ਆ ਦੇਖ। ਮੈਂ ਬਹੁਤ ਮਾਹਰ ਹਾਂ।
ਮਤਲਬ ਮੈਂ ਕੱਟ ਲੈਂਦੀ ਹਾਂ, ਮੈਨੂੰ ਜਦੋਂ ਇਹ ਹੋਵੇ ਕਿ ਟਾਈਮ ਲੱਗੇ, ਜੇ ਇਹੋ ਜਿਹੀ ਗੱਲ ਹੈ, ਹੋਰ ਤਾਂ ਕੋਈ ਨਹੀਂ ਹੈ, ਨਹੀਂ ਤਾਂ ਕੱਟਦੀ
ਸਾਡੀ ਕੁੜੀ ਨੇ ਤਾਂ ਜ਼ਿੰਦਗੀ 'ਚ ਮਟਰ ਨਹੀਂ ਕੱਢੇ ਕਦੇ, ਸਬਜ਼ੀ ਤਾਂ ਕੱਟਣੀ ਕੀ।
ਮੈਂ ਨਹੀਂ, ਮੈਂ ਤਾਂ ਮੈਂ ਕੱਢ ਲੈਂਦੀ ਹਾਂ, ਕੱਟ ਵੀ ਦਿੰਦੀ ਹਾਂ ਸਬਜ਼ੀ।
ਤੇ
ਤੇ ਸਾਗ ਬਣਾਵਾਂਗੇ ਹੁਣ ਕੱਲ੍ਹ, ਤਾਂ ਕਿ ਅੱਜ ਸਬਜ਼ੀ ਬਣਾ ਲਈ ਸੀ ਮੈਂ ਸਬਜ਼ੀ।
ਚੌਲੇ ਚੌਲੇ ਚੂਲੇ ਫਲੀਆਂ ਮੈਂ ਕੱਟ ਲੈਣਾ।
ਤੇ ਮਾਰਕੀਟ 'ਚ ਮੇਰੇ ਇੱਕ ਸੂਟ ਨਾਲ ਦੀ ਆ ਜਿਹੜਾ ਸੂਟ ਸੀਤਾ ਨਾ ਅੱਜ, ਇਹਦੀ ਤੇ ਚੁੰਨੀ ਰਹਿ ਗਈ ਕਿਉਂਕਿ ਸਮਾਨ।
ਨੂਰ ਦਾ ਬਲੌਗ ਬਣ ਰਿਹਾ। ਜਪਨੂਰ
ਕਹਿੰਦੀ ਐਵੇਂ ਫੜ ਕੇ ਮੰਮਾ ਪੋਤੀ ਆਤਾ ਕਰੀ ਜਾਂਦੀ ਪਈ ਹੈ।
ਬਲੌਗ ਬਣ ਰਿਹਾ, ਬਣਾ ਲਓ, ਬਣਾ ਲਓ।
ਹੋਰ ਐਵੇਂ ਪਾਪਾ ਵੱਲ ਕਰ ਕੈਮਰਾ, ਉਹ ਇੱਧਰ ਕੈਮਰਾ ਨਾ ਰੱਖ।
ਕੈ- ਕੈਮਰਾ ਸਾਫ਼ ਨਹੀਂਗਾ। ਜਪਨੂਰ ਬਲੌਗ ਬਣਾਉਂਦਾ।
ਉਹ ਬਣਾ ਤੀ। ਹਾਂ, ਐਵੇਂ ਸਿੱਧੀ ਬਣਾ ਲੈ ਫਿਰ। ਹਾਂ, ਉੱਪਰ ਹੁਣ ਪਾਪਾ ਵੱਲ ਦੇ,
ਬਲੌਗ ਤੂੰ ਪ- ਪਾਸੇ ਬਲੌਗਰਾਂ ਨੂੰ ਸਮਝਾਉਣ ਦੀ ਲੋੜ ਨਹੀਂ ਹੁੰਦੀ, ਆਪਣੇ ਆਪ ਅਹ,
ਪਾਪਾ ਆ ਰਹੇ ਵਿੱਚ।
ਬਣ ਰਹੇ ਆ।
ਕੈਮਰਾ ਸਾਫ਼ ਕੀਤਾ ਉਹਦਾ।
ਪਾਪਾ ਜੀ ਕੀ ਕਰੀ ਜਾਂਦੇ ਨੇ ਜੱਪੂ? ਕਹਿ ਵਲੌਗ ਬਣਾਉਂਦੇ ਨੇ।
japnoor ਕੀ ਕਰ ਰਿਹਾ? ਕੀ ਕਰਦਾ japnoor?
ਸਵੇਰੇ ਸਵੇਰੇ ਚ ਸਫਾਈ ਪੋਚੇ।
ਬੀਬੀ ਪਾਪਾ ਜੀ।
ਪਾਪਾ ਜੀ ਆ ਰਹੇ ਨੇ।
ਓਏ ਪੱਪੂ
ਮੋਟੇ ਵੀਡੀਓ ਨਾ ਭਰ ਗਿਆ ਫੋਨ ਤੇ ਉਹ ਟਾਈਮਿੰਗ ਆ ਗਈ, ਅੱਧੇ ਘੰਟੇ ਦੀ ਬਸ ਰਹਿ ਗਈ।
ਬੀਬੀ ਬੀਬੀ।
ਡਿਲੀਟ ਕਰੋ ਵੀਡੀਓ ਪਿੱਛੋਂ, ਮੈਮਰੀ ਕਾਰਡ ਪਵਾਉਣਾ ਹੀ ਔਖਾ ਹੋਇਆ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਆਏ ਸੀ ਅੱਜ ਬਿਸਕੁਟ ਕਢਾਉਣ ਅਤੇ ਬਿਸਕੁਟ ਕਢਾਉਂਦੇ ਕਢਾਉਂਦੇ ਗੱਲਾਂ ਚੱਲ ਪਈਆਂ ਅਤੇ ਮੁੰਡਾ ਫਲੈਰੀ ਦੀ ਦਵਾਈ ਲੈਣ ਆਇਆ ਸੀਗਾ ਅਤੇ ਫਿਰ ਬਾਈ ਨੂੰ ਪੁੱਛਿਆ ਗਿਆ ਅਤੇ ਬਾਈ ਫਲੈਰੀਆਂ ਨਾ ਜਿਵੇਂ ਚਮਕਲੀ ਫਲੈਰੀ ਹੁੰਦੀ ਆ ਅਤੇ ਫਲੈਰੀਆਂ ਦੀ ਦਵਾਈ ਵੀ ਬਾਈ ਜੀ ਦਿੰਦੇ ਆ ਅਤੇ ਕਿਸੇ ਦੀ ਜਾੜ ਦਰਦ ਕਰਦੀ ਹੋਵੇ ਉਹਦਾ ਥੋਲਾ ਵੀ ਪਾਉਂਦੇ ਆ, ਕਿਸੇ ਨੂੰ ਖੰਘ ਨਾ ਰੁਕਦੀ ਹੋਵੇ ਉਹਦਾ ਥੋਲਾ ਤਿੰਨ ਨੂਣ ਚਾਹੀਦੀ ਹੈ, ਲਾਲ ਨੂਣ, ਕਾਲਾ ਨੂਣ ਅਤੇ ਡਲੀਆਂ ਵਾਲਾ ਨੂਣ ਜਿਹੜਾ ਹੁੰਦਾ ਚਿੱਟਾ। ਅਤੇ ਜਾਣੀ ਕਿ ਵੀ ਫਲੈਰੀਆਂ ਦਾ ਇਲਾਜ ਵੀ ਜਾਣੀ ਕਿ ਪੱਕਾ ਇਲਾਜ ਆ ਜ਼ਰੂਰ। ਲਈ ਲੱਗੀ ਆ ਸਮੋਸੇ ਖਾਣ। ਅਤੇ ਮੇਰਾ ਦੇਖੋ, ਮੇਰੇ ਬਾਰੇ ਐਂ ਕਹਤਾ ਵੀ ਕਹਿਤਾ ਵੀ ਹਰਜੀਤ ਖਾਂਦੇ ਨਹੀਂ, ਵੈਸੇ ਮੈਂ ਖਾਂਦਾ ਵੀ ਨਹੀਂ ਗਾ। ਅਤੇ ਪੁੱਛਿਆ ਵੀ ਨਹੀਂ, ਇੱਕ ਵਾਰੀ ਵੀ ਨਹੀਂ ਪੁੱਛਿਆ ਵੀ ਖਾਓਗੇ ਕੱਲੀ ਕੱਲੀ। ਹੁਣ ਤਾਂ ਕੀ ਫਾਇਦਾ। ਹੂੰ japnoor ਫਿਰਦਾ ਕੋਲੇ ਕਾਹੇ ਦਾ। japnoor ਜੁੱਤੀ ਕਿੱਥੇ ਆਪਣੀ? ਹੂੰ ਓ ਜੁੱਤੀ ਕਿੱਥੇ ਆ? ਜੁੱਤੀ ਨਹੀਂ ਪਾਈ ਅੱਜ ਹੈਂ? ਉਹ ਜਾਂਦੀ ਲੱਗ ਲਈ ਮਗਰ ਤਾਂ ਇਹਦੇ। ਇੱਕ ਘਰੋਂ ਬੜੇ ਨਿਕਲੀ, ਦੂਜੇ ਘਰੇ ਐਂਟਰੀ, ਉਧਰੋਂ ਨਿਕਲੀ ਰਾਜੂ ਵੇਖ ਲਿਆ ਆਉਂਦਾ, ਰਾਜੂ ਦੇ ਮਗਰ ਲੱਗ ਗਈ। ਸਾਡਾ ਬੈੱਡ ਲੱਗਿਆ ਵਾ।
ਤੁਸੀਂ ਮਾੜੀ ਮੈਨੂੰ ਪੈਪ ਦੇ ਦੋ ਲੈ ਲਓ, ਲੈ ਕੇ ਨਹੀਂ ਆਣੀ ਇੱਥੇ, ਮੈਨੂੰ ਲਾ ਕੇ ਦੇ ਦਿਓ, ਮੈਂ ਇੱਥੇ ਮਾੜਾ ਜਿਹਾ ਮਾਰ ਲਾ, ਸਾਡੇ ਪੈਪ ਨਹੀਂ ਇੱਥੇ ਤੱਕ ਆਉਂਦਾ।
ਬਾਥਰੂਮ ਚ ਲਾਣੀ ਪੈਣੀ ਫਿਰ।
ਇੱਥੇ ਨਹੀਂ ਲੱਗਣੀ।
ਐ ਤੇ ਜ਼ਿਆਦਾ ਭਾਰੀ।
ਆ ਆ ਜੂਗੀ ਇੱਥੇ ਤੱਕ।
ਹਾਂ, ਆ ਜਾਏਗੀ।
ਬਸ ਉੱਥੇ ਤੇ ਮਾੜਾ ਜਿਹਾ ਮਾਰ ਲਾ ਦੂ।
ਜੱਪ ਜੱਪ ਕੀ ਹੋ ਗਿਆ ਸੀ?
ਮੈਂ ਲਾ ਦੂੰ
ਬਾਥਰੂਮ
ਜੱਪ ਨਾਲ ਜੱਪ ਜੱਪ ਨਾ ਪਤਾ ਕੀ ਹੋਇਆ?
ਮੈਨੂੰ ਆਵਾਜ਼ ਦੇ ਦੋਗੇ?
ਹਾਂ।
ਆਓ ਫਿਰ ਮੈਂ ਨਾ ਮਾੜਾ ਜਿਹਾ ਇੱਥੇ ਮਾਰਨ ਵਾਲਾ ਪਾਈਪ ਜਿਹਾ।
ਜੱਪ ਨਾਲ ਪਤਾ ਕੀ ਹੋਇਆ? ਇਹ ਦਵਾ ਦਵਾ ਤਾਂ ਚੜ੍ਹਨ ਲੱਗੀ, ਉੱਤੋਂ ਦੋਨੇ ਪੈਰ ਨਿਕਲ ਗਏ। ਤੇ ਜੇ ਮੈਂ ਨਾ ਉਹ ਕਰਦਾ ਤੇ ਇਹਨੇ ਰੋਣਾ ਸੀਗਾ।
ਰੋਣਾ ਹੁਣ ਜਾਣ ਕੇ ਕਰੀ। ਲੰਮੇ ਪੈ ਜਾ।
ਸਹਿਜ
ਐਂ ਕਰਕੇ ਹੱਥ ਪਤਾ ਨੀ ਕਿਵੇਂ ਚਾਦਰ ਮੁੰਡੇ ਨੇ ਪਾਈ ਹੁਣੇ, ਪਤਾ ਨੀ ਚਾਦਰ ਨੂੰ ਹੱਥ ਸੀ ਕਿ ਕਿ ਨਹੀਂ।
ਕੱਲਾ ਛੱਡਣ ਵਾਲਾ ਨਹੀਂ ਰਿਹਾ ਹੁਣ।
ਉਹ ਜਮਾ ਨੀ ਦੀਦੀ, ਸੱਚੀ ਗੱਲ ਆ, ਜਮਾ ਨੀ ਛੱਡਣ ਵਾਲਾ।
ਹੁਣ ਨਹੀਂ ਛੱਡਣ ਵਾਲਾ। ਉਹ ਤੇ ਮੈਂ ਉਦਣ ਮੰਜੇ ਤੇ ਵੇਖਿਆ ਸੀ ਨਾ, ਪਲਟੀ ਮਾਰ ਗਿਆ ਤੇ ਉਹ ਕਿਨਾਰੇ ਤੇ ਆਇਆ ਹੋਇਆ ਸੀ।
ਪਲਟੀ ਮਾਰ ਗਿਆ ਕੀ। ਤੇ ਕੱਲ ਦੀ ਗ- ਪਰਸੋਂ ਦੀ ਗੱਲ ਆ, ਖੇਸ ਵਿਛਾਇਆ ਸੀ ਥੱਲੇ, ਜਿਹੜਾ ਖੇਸ ਵਿਛਾਇਆ ਸੀ ਉਹ ਅੱਧਾ ਥੱਲੇ ਸੀਗਾ, ਅੱਧਾ ਹੱਥ ਦੇ ਵਿੱਚ, ਤੇ ਜਮਾਂ ਕੰਨੀ ਤੇ ਤਾਂ ਚੀਕਾਂ ਮਾਰੀ ਜਾਵੇ ਤੇ ਚੀਕਾਂ ਹੀ ਮਾਰਨ ਲੱਗ ਜਾਂਦਾ ਹੁੰਦਾ।
ਹੂੰ। ਹਾਂ।
ਤੇ ਅੱਜ ਵੀ ਚੀਕਾਂ ਮਾਰੇ ਹੈ, ਤੇ ਮੈਂ ਕਹਿਣਾ, ਮੈਂ ਕਿਹਾ ਮੈਂ ਕਰੀ ਨਾ ਦੁੱਧ ਵਿਛਾਇਆ ਵੀ ਗਰਮ ਕਰੀ ਜਾਂਦੀ, ਮੈਂ ਕਹਿਣਾ ਮੈਂ ਆਉਣੀ ਆਉਣੀ ਆ ਹੈ।
ਐ ਪੈ ਗਈ ਆ। ਬੈੱਡ ਵਿਛਾਇਆ। ਹੂੰ
ਤੇ ਮਨਦੀਪ ਕਹਿੰਦਾ ਨਾ,
ਹੁਣ ਨਹੀਂ ਹੁਣ ਨਹੀਂ ਉਹਨੂੰ ਨਹੀਂ ਅਜੇ ਸਮਝ ਆਣੀ ਉਹਨੂੰ।
ਖੜਾ ਹੋ।
ਮਨਦੀਪ ਕਹਿੰਦਾ ਆ ਗਿਆ ਆ ਗਿਆ ਮੈਂ, ਤੇ ਜਦੋਂ ਮੈਂ ਜਾ ਕੇ ਵੇਖਿਆ, ਮਨਦੀਪ ਕਹਿੰਦਾ ਇੱਧਰ ਆ, ਕਹਿੰਦਾ ਇੱਧਰ ਆ, ਮੈਂ ਕਿਹਾ ਮੈਂ ਆਉਣੀ ਆ। ਤੇ ਜਦੋਂ ਜਾ ਕੇ ਵੇਖਿਆ ਤਾਂ ਮੁੰਡਾ ਐਂ ਕਰ ਗਿਆ, ਹੱਥ ਪਾ ਕੇ ਤੇ ਲੱਤਾਂ ਐਂ ਕਰਕੇ ਥੱਲੇ ਮਾਰੀ ਉਹ ਬੈੱਡ ਤੇ ਢੋਣ ਵਾਲਾ।
ਪੰਜਾਬੀ ਜੱਟੀ ਆਈ, ਪਾਸੇ ਹਟ ਜਾ ਜ਼ਾਲਮਾ, ਪੰਜਾਬਣ ਜੱਟੀ ਆਈ। ਚੁੰਨੀ ਮੇਰੇ ਕੋਲ ਪਈ ਹੈ ਗੋਲਡਨ ਕਲਰ ਦੀ ਸ਼ੀਸ਼ਿਆਂ ਵਾਲੀ।
ਨੱਚ ਨੱਚ, ਗਿੱਧਾ ਪਾ, ਗਿੱਧਾ ਪਾ, ਗਿੱਧਾ।
ਉਹ ਅੱਖਾਂ ਘੱਟ ਕਰ
ਤੇ ਗਰੋਹ ਦਿਨ ਹੁਣ ਤਿਆਰ ਹੋਣ ਲੱਗਿਆ। ਪੱਖਾ ਘੱਟ ਕਰ ਦੇ ਓਏ।
ਸਹਿਜ, ਬਸ ਇੱਕ ਵਾਰੀ ਹੋਰ।
ਨਾ ਨਾ।
ਇਹ ਮੇਲਣ ਤਿਆਰ ਹੋਈ ਫਿਰਦੀ ਆ,
ਫੋਨ ਨਿਕਲਿਆ।
ਹੈਲੋ। ਕੱਲ ਦੇ ਅੱਡੇ ਕੰਮ ਸੀ ਨਾ ਦੀਦੀ, ਇੱਕ ਤੇ ਸੋਨੂੰ ਪਹਿਲੇ ਆ ਗਏ, ਉਹ ਆਪਾਂ ਜਾਣਾ ਸੀ
ਪਹਿਲਾਂ ਵੀ ਦੇਖੀ ਆ।
ਆ ਦੇਖ
ਬਾਜ਼ਾਰ, ਫਿਰ ਉਹ ਕਹਿੰਦਾ ਮੈਂ ਜਿਹੜੀ ਹੁਣ ਪੱਖਾ ਲਗਵਾਇਆ ਬਾਥਰੂਮ 'ਚ, ਰਿਪੇਅਰਿੰਗ ਜਿਹੜੀ ਹੋਰ ਹੁਣ ਹੋਈ ਉਹ ਕਰਵਾਈ।
ਆਉਂਦੀ ਆ।
ਮੈਂ ਪਤਾ ਕਿੰਨੇ ਵਜੇ ਨਹਾਤੀ ਆ ਸ਼ਾਮੀ? ਸਾਢੇ ਸੱਤ ਵਜੇ।
ਮੈਨੂੰ ਘੰਟਾ ਬਾਜ਼ਾਰ ਚ ਰੱਖਣ ਲੈਂਦੀ ਲੱਗ ਗਿਆ, ਮੈਨੂੰ ਤੁਹਾਡੀਆਂ ਨਾ ਪਸੰਦ ਆਉਣ।
ਸਾਢੇ ਸੱਤ ਵਜੇ ਦੀ ਨਹਾ ਲੈਂਦੇ ਆ ਪੈ ਵੀ ਜਾਂਦੇ ਨੇ।
ਘੰਟਾ ਲੱਗ ਗਿਆ ਪੂਰਾ ਮੈਨੂੰ ਇੱਕ ਦੁਕਾਨ ਤੇ। ਕਿਹਦੀਆਂ? ਇਹ ਦੋਨਾਂ ਤੁਹਾਡੀਆਂ ਤੇ ਭਾਬੀ ਉਹਨਾਂ ਦੇ ਜਵਾਕਾਂ ਦੇ।
ਰੱਖੜੀ ਬੰਨ੍ਹਦੇ ਕਹਿੰਦੀ ਛੇਤੀ।
ਪਾ ਦਾਂ ਫਿਰ ਮੈਂ, ਹੋਰ ਕੀ ਹੈ ਫਿਰ, ਇਹਦੇ ਕੱਲੀ ਤੇ ਪਾ ਦਾਂ।
ਰੱਖੜੀ ਬੰਨਣੀ ਆ ਲਾਲਾ ਮੇਰਾ
ਨਹੀਂ ਨਹੀਂ
ਨਹੀਂ ਹਟਦੀ ਮੈਂ।
ਕਟਾ।
ਨਹੀਂ, ਮੈਂ ਨਾਲ ਬੈਠਾਂਗੀ, ਵੀਡੀਓ ਬਣਾਵਾਂਗੀ, ਮਧੂ ਬਣਾਊਗਾ ਵੀਡੀਓ।
ਰੱਖੜੀ ਬੰਨਣੀ ਆ।
ਉਹਨਾਂ ਤਾਂ ਤੁਹਾਡੀ ਪਤੰਦਰੀ ਸਾਰੀਆਂ ਬਾਹਾਂ ਨੰਗੀਆਂ ਕਰ ਲਈਆਂ ਰੱਖੜੀ ਮਾੜੀ ਨੇ। ਹਾਂ ਕੌਣ
ਰੁਕ ਜਾ, ਰੁਕ ਜਾ ਪੁੱਤ, ਰੁਕ ਜਾ।
ਤੇਰੇ ਵਾਸਤੇ ਲਿਆ ਕੇ ਦਿੱਤੀ ਹੈ, ਇਹਦੇ ਨਾਲ ਦੇ ਉਹਨੇ ਲਿਆ ਕੇ ਦਿੱਤਾ ਮੈਂ।
ਹਾਂ ਓਏ ਆ
ਇੱਥੇ ਬਹਿ ਕੇ ਬੰਨਾਂਗੇ ਆਪਾਂ, ਇੱਥੇ ਆ ਜਾਓ,
ਤੂੰ ਯਾਦ ਰੱਖੋ।
ਅੰਨਾ ਮੰਡੀਆਂ ਦਾ ਕਿਤੇ ਉਹ ਕਰਤਾ ਕੰਮ ਇਹਦਾ।
ਬੈੱਡ ਤੇ ਬਹਿ ਕੇ ਬੰਨਾਂਗੇ। ਜੱਪ ਨੂਰ ਨੇ ਲੱਕੜੀ ਦੀ ਮਾਰੀ ਨੇ ਚੂੜੀਆਂ ਲਾਤੀਆਂ। ਹਾਂ ਤੇਰੇ ਬੰਨਾਂਗੇ, ਇੱਥੇ ਆ ਜਾ ਫਿਰ, ਇੱਥੇ ਆ ਜਾ, ਇੱਥੇ ਆ ਜਾ, ਇੱਥੇ ਆ ਜਾ, ਇੱਥੇ ਆ ਜਾ।
ਇਹ ਨਹੀਂ ਆਉਂਦੀ ਇਹਦੇ, ਇਹ ਨਹੀਂ ਆਉਣੀ ਇਹਦੇ, ਵੱਡੀ ਬਹੁਤ ਹੈ।
ਮੇਰੇ ਵੱਲ ਕੈਮਰਾ ਕਰੋ।
ਆਉਂਦੀ ਆ।
ਸਾਰਿਆਂ ਨੂੰ ਦੂਰ ਬੈਠੇ, ਵਿਦੇਸ਼ਾਂ 'ਚ ਬੈਠੇ ਜਿਹੜੇ ਹਨਾ, ਜਿਹੜੇ ਰਖੜੀ ਨਹੀਂ ਕਿਸੇ ਦੀ ਪਹੁੰਚਦੀ ਨਹੀਂ, ਸਾਰਿਆਂ ਨੂੰ ਇੱਕ ਅਨੋਖੀ ਜੋੜੀ ਵੱਲੋਂ, ਰਮਨ ਵੱਲੋਂ, ਅਜੀਤ ਵੱਲੋਂ ਨਹੀਂ ਕਿਉਂਕਿ ਕੁੜੀ ਮੈਂ ਵਾਂ, ਤੇ ਸਾਰਿਆਂ ਭਰਾਵਾਂ ਨੂੰ ਹਨਾ, ਵੱਡਿਆਂ ਨੂੰ ਹੈਪੀ ਰਖੜੀ।
ਹੈਪੀ।
ਤੇ ਬੰਨ ਤੇ ਮੈਂ ਸਕਦੀ ਨਹੀਂ, ਉੱਥੇ ਜ਼ਰੂਰ ਹਰ ਕੋਈ ਧਾਗਾ ਲੈ ਕੇ ਤੁਸੀਂ ਜ਼ਰੂਰ ਬੰਨ ਲਿਓ ਜ਼ਰੂਰ ਹਨਾ, ਸੁੰਨੀ ਨਾ ਰਵੇ ਕਿਸੇ ਦੀ ਕਲਾਈ ਅੱਜ ਦੇ ਦਿਨ। ਭਰਾ ਹੈ ਨਹੀਂ ਹੈ, ਭੈਣਾਂ ਭੈਣਾਂ ਬੰਨ ਲਓ ਆਪਸ 'ਚ। ਪਰ ਮੈਂ ਕਹਿੰਦੀ ਹਾਂ ਹਰ ਕਿਸੇ ਦੀ ਸਭ ਤੋਂ ਪਹਿਲੇ ਨਾਮ ਕਿ ਪ੍ਰਮਾਤਮਾ ਦਾ ਨਾਮ ਲਓ ਹਨਾ, ਤੇ ਉਹਦੇ 'ਚ ਅਰਦਾਸ ਕਰੋ ਕਿ ਸ- ਸਭ ਦੇ ਭਰਾ ਸਲਾਮਤ ਰਹਿਣ। ਆਪਣਾ ਧਾਗਿਆਂ ਨਾਲ ਤੇ ਇੱਕ ਰਿਸ਼ਤਾ ਬਣਿਆ ਹੋਇਆ ਦਿਖਾਇਆ ਗਿਆ ਹੈ ਹਨਾ।
ਓਏ ਉਹ ਤਾਂ ਪਾ ਦੇ।
ਬਾਕੀ ਅਸਲੀ ਨੂੰ ਹੈ ਬੰਨ ਦੋ ਜਪਨੂਰ ਨੂੰ, ਤੇ
ਆ ਲੈ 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 ਲੈ
ਲੈ ਫਿਰ ਮੈਂ ਮੰਜਾ ਛੱਡੋ, ਮੈਂ ਜਪਨੂੰ ਨੂੰ ਬੰਨਾ,
ਇੱਧਰ ਕਰ ਦੋ ਜਪਨੂਰ ਵੱਲ, ਜਪਨੂਰ ਨੂੰ ਤੇ ਬੰਨ ਦੋ।
ਲਓ ਵੀ japnoor ਲੱਕੜੀ ਬਣਾਉਣ ਲੱਗਿਆ, ਬਹੁਤ ਕਾਹਲਾ ਹੈ ਇਹ ਬੰਦਾ।
ਜਪੂ ਲੈ ਫਿਰ ਬੰਨੋ।
ਮੈਂ ਤੇ ਸਿਰ ਵਾਲਾ, ਮੇਰਾ ਤੇ ਸਿਰ ਹੀ ਰਹਿ ਗਿਆ ਵਾ,
ਚੱਲ
ਪਸੀਨਾ ਆਇਆ ਹੋਇਆ ਵਾਲਾਂ ਨੂੰ।
ਵੱਡੀ ਆ।
ਬਸ ਕਰ, ਖੜ ਜਾ, ਖੜ ਜਾ
ਭੂਆ ਨੂੰ ਸ਼ਗਨ ਤਾਂ ਦੇ ਦੇ ਹੁਣ।
ਹਾਏ ਭੈਣ।
ਹੁਣ।
ਹੁਣ ਭਰਾ ਬਣ ਗਈ ਨਾ।
ਦੀਦੀ, ਸੂਟ ਜਿਹੜਾ ਮੈਂ ਲਿਆਂਦਾ ਉਹ ਦੇਖ ਲਿਓ, ਨਹੀਂ ਤੇ ਮੈਂ ਸ਼ਾਮੀ ਬਾਜ਼ਾਰ ਚੱਲਾਂਗੇ, ਉੱਥੋਂ ਲਿਆ ਦੂੰ।
ਉਹ ਨਹੀਂ
ਮੈਂ ਕਿਹੜਾ ਰਹਿਣਾ, ਮੈਂ ਮੁੜਨਾ।
ਤੇ ਆਪਾਂ ਨਾਲ ਹੀ ਚੱਲਾਂਗੇ ਨਾ।
ਸੋਹਣਾ ਲੱਗਦਾ ਬਾਈ, ਸੋਹਣਾ ਲੱਗਦਾ। ਲਓ ਵੀ ਜੱਪੂ ਦੀ ਲੱਕੜੀ ਸੋਹਣੀ ਲੱਗਦੀ ਹੈ, ਸੋਹਣੀ ਲੱਗਦੀ ਹੈ।
ਨਾ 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 ਨਾ।
ਜਪਨੂਰ ਸੋਹਣੀ ਲੱਗ ਰਹੀ ਹੈ ਸਾਰਿਆਂ ਨੂੰ, ਜ਼ਰੂਰ ਦੱਸਿਓ ਹੈ।
ਦੇਖੋ ਜੀ।
ਸਾਰੇ ਨੂੰ japnoor ਸੋਹਣੀ ਲੱਗ ਰਹੀ ਹੈ। japnoor ਦਾ ਸੂਟ, ਪੰਜਾਬੀ ਜੁੱਤੀ, ਪਰਾਂਦਾ, ਰੱਖੜੀ ਤੇ ਸਾਰਾ ਕੁਝ ਪਾਤਾ।
ਤੇ japnoor ਸਹਿਜ ਦੇ ਲੱਕੜੀ ਬੰਨ੍ਹਦੇ ਫਿਰ ਆਪਦੇ ਉਹਦੇ ਵੀ ਨਹੀਂ ਕਹਿੰਦੀ
ਲਾ ਰੱਖੜੀ ਫੜਾ ਲਾ ਸਿਰ ਤੇ ਇੱਧਰ ਦੇ।
ਉਹ ਮਧੂ ਬੁਆ ਨੂੰ ਦਿਖਾ ਪਿਆ, ਮਧੂ ਬੁਆ ਨੂੰ।
ਮੈਂ ਤਿੰਨ ਸਾਲ ਹੋ ਗਏ ਭਾਜੀ ਉਹਨਾਂ ਨੂੰ ਰੱਖੜੀ ਨਹੀਂ ਬੰਨੀ।
ਵਾਹ, ਹੋ ਜਾਂਦੀ ਆ।
ਲਾ ਫਿਰ ਤੇਰੇ।
ਸਿੱਧੀ ਰੱਖੜੀ ਆ ਗਈ।
ਵੇਖੀ ਗੁੱਤ ਮੂਹਰੇ ਛੱਡ ਆ ਜਾ,
ਨਾ ਕਹਿੰਦੀ
ਆ ਜਾ
ਬੁਆ ਨੂੰ ਦਿਖਾਇਆ, ਬੁਆ ਨੂੰ।
ਆ ਜਾ
ਹਟ ਜਾ ਸਹਿਜ, ਹਟ ਜਾ, ਤੇਰੇ ਦੰਦੀ ਵੱਢੂਗੀ ਇਹ।
ਆ ਜਾ। ਡੰਡੀ ਉੱਡ ਗਈ ਮੋਟੀ।